ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਮੰਗਲਵਾਰ ਨੂੰ ਜ਼ਿਆਦਾਤਰ ਕੈਨੇਡੀਅਨਾਂ ਦੇ ਲਈ ਆਪਣੇ Tax ਭਰਨ ਦੀ ਆਖਰੀ ਤਾਰੀਖ ਹੈ। ਜੇਕਰ ਤੁਹਾਡੇ ਕੋਲ ਪੈਸੇ ਬਕਾਇਆ ਨੇ ਤਾਂ ਉਹ ਦਿਨ ਵੀ ਹੈ ਜਦੋਂ ਭੁਗਤਾਨ ਕਰਨ ਦੀ ਲੋੜ ਹੈ। ਕੈਨੇਡਾ ਰੈਵਨਿਊ ਏਜੰਸੀ ਦੀ ਤੀਹ ਅਪ੍ਰੈਲ ਦੀ ਆਖਰੀ ਮਿਤੀ ਜ਼ਿਆਦਾਤਰ Tax ਦਾਤਿਆਂ ਦੇ ਉੱਤੇ ਲਾਗੂ ਹੁੰਦੀ ਹੈ। ਸੈਲਫ ਇੰਪਲੋਇਡ ਤੇ ਕੁਝ ਹੋਰ ਵਿਅਕਤੀਆਂ ਦੇ ਕੋਲ ਆਪਣੇ Tax ਭਰਨ ਦੇ ਲਈ ਪੰਦਰਾਂ ਜੂਨ ਤੱਕ ਦਾ ਸਮਾਂ ਹੈ। ਹਾਲਾਂਕਿ ਸੈਲਫ ਇੰਪਲੋਇਡ ਵਾਲੇ ਕੈਨੇਡੀਅਨਾਂ ਨੂੰ ਅਜੇ ਵੀ ਵਿਆਜ ਤੋਂ ਬਚਣ ਦੇ ਲਈ ਅਪ੍ਰੈਲ ਦੀ ਆਖਰੀ ਮਿਤੀ ਤੱਕ ਬਕਾਇਆ ਰਕਮ ਦਾ ਭੁਗਤਾਨ ਕਰਨਾ ਪਵੇਗਾ। ਬਕਾਇਆ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਬਾਅਦ ਦਾ ਹੈ। ਆਮ ਤੌਰ ਤੇ ਸੀ ਆਰ ਏ ਡਾਲਰ ਦੋ ਜਾਂ ਇਸ ਤੋਂ ਘੱਟ ਦਾ ਫਰਕ ਨਹੀਂ ਵਸੂਲਦੇ। ਸੀ ਆਰ ਏ ਇੱਕ ਮਈ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਣ ਵਾਲੇ ਕਿਸੇ ਵੀ ਬਕਾਇਆ ਤੇ ਰੋਜ਼ਾਨਾ ਜਿਹੜਾ ਮਿਲਿਆ ਜੁਲਿਆ ਵਿਆਜ ਹੈ ਉਹ ਵਸੂਲੇਗਾ, ਜਦੋਂ ਤੱਕ ਤੁਹਾਡੇ ਬਕਾਏ ਦਾ ਪੂਰਾ ਭੁਗਤਾਨ ਨਹੀਂ ਹੋ ਸਕਦਾ। ਤੁਹਾਡੀ ਵਿੱਤੀ ਸੰਸਥਾ ਦੇ ਆਨਲਾਈਨ ਜਾਂ ਟੈਲੀਫੋਨ ਬੈਂਕਿੰਗ ਪ੍ਰਣਾਲੀਆਂ ਰਾਹੀਂ ਭੁਗਤਾਨ ਕੀਤੇ ਜਾ ਸਕਦੇ ਨੇ। ਤੁਸੀਂ ਸੀ ਆਰ ਏ ਦੀ ਵੈਬਸਾਈਟ ਰਾਹੀਂ Visa debit card, debit Mastercard ਜਾਂ ਇੰਟਰੈਕ ਆਨਲਾਈਨ ਕਾਰਡ ਦੀ ਵਰਤੋਂ ਵੀ ਕਰਕੇ ਭੁਗਤਾਨ ਕਰ ਸਕਦੇ ਹੋ। ਭੁਗਤਾਨ ਦੇ ਹੋਰ ਰੂਪ ਵੀ ਸਵੀਕਾਰ ਕੀਤੇ ਜਾਂਦੇ ਨੇ ਤੇ ਆਨਲਾਈਨ ਰੂਪਰੇਖਾ ਦਿੱਤੀ ਜਾਂਦੀ ਹੈ। Tax ਭਰਨ ਦਾ ਸੀਜ਼ਨ ਸੋਮਵਾਰ ਉੱਨੀ ਫਰਵਰੀ ਤੋਂ ਸ਼ੁਰੂ ਹੋਇਆ ਹੈ। ਅਪ੍ਰੈਲ ਦੀ ਆਖਰੀ ਮਿਤੀ ਤੱਕ ਲਗਭਗ ਦਸ ਮਿਲੀਅਨ ਕੈਨੇਡੀਅਨਾਂ ਨੇ ਅਜੇ ਵੀ ਆਪਣੀ ਕਾਗਜ਼ੀ ਕਾਰਵਾਈਆਂ ਦਾਇਰ ਨਹੀਂ ਕੀਤੀਆਂ ਸੀ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਕੌਮਾਂਤਰੀ ਵਿਦਿਆਰਥੀ ਇਸ ਸਾਲ ਸਤੰਬਰ ਤੋਂ ਪ੍ਰਤੀ ਹਫ਼ਤਾ ਚੌਵੀ ਘੰਟੇ ਤੱਕ ਆਫ ਕੈਂਪਸ ਕੰਮ ਕਰਨ ਦੇ ਯੋਗ ਹੋਣਗੇ। ਲਿਬਰਲਾਂ ਨੇ ਕਾਮਿਆਂ ਦੀ ਘਾਟ ਨੂੰ ਦੂਰ ਕਰਨ ਦੇ ਲਈ ਕੋਵਿਡ ਉੱਨੀ ਮਹਾਮਾਰੀ ਦੌਰਾਨ ਕੌਮਾਂਤਰੀ ਵਿਦਿਆਰਥੀਆਂ ਲਈ ਕੰਮ ਦੇ ਘੰਟਿਆਂ ਤੇ ਵੀਹ ਘੰਟੇ ਦੀ ਸੀਮਾ ਨੂੰ ਅਸਥਾਈ ਤੌਰ ਤੇ ਹਟਾ ਦਿੱਤਾ ਸੀ। ਇਹ ਅਸਥਾਈ ਛੋਟ ਮੰਗਲਵਾਰ ਨੂੰ ਖਤਮ ਹੋ ਰਹੀ ਹੈ। ਮਿਲਰ ਨੇ ਕਿਹਾ ਹੈ, ਹੋਰ ਸਮਾਨ ਸੋਚ ਵਾਲੇ ਦੇਸ਼ਾਂ ਵਿੱਚ ਵਧੀਆ ਅਭਿਆਸਾਂ ਤੇ ਨੀਤੀਆਂ ਨੂੰ ਦੇਖਦੇ ਹੋਏ ਉਹਨਾਂ ਵਿੱਚੋਂ ਜ਼ਿਆਦਾਤਰ ਦੇਸ਼ ਕੌਮਾਂਤਰੀ ਵਿਦਿਆਰਥੀਆਂ ਲਈ ਕੰਮ ਦੇ ਘੰਟਿਆਂ ਦੀ ਗਿਣਤੀ ਨੂੰ ਸੀਮਿਤ ਕਰਦੇ ਨੇ। ਕੈਨੇਡਾ ਦੇ ਨਿਯਮਾਂ ਨੂੰ ਇਕਸਾਰ ਕਰਨ ਦੀ ਲੋੜ ਹੈ, ਨਹੀਂ ਤਾਂ ਸਾਡੇ ਕੋਲ ਵਧੇਰੇ ਬਿਨੈਕਾਰ ਉਹ ਆਉਣਗੇ ਜਿਨ੍ਹਾਂ ਦਾ ਮੰਤਵ ਪੜ੍ਹਾਈ ਕਰਨਾ ਨਹੀਂ ਸਗੋਂ ਕੰਮ ਕਰਨਾ ਹੈ। ਸਪਸ਼ਟ ਕਰ ਦਈਏ ਕਿ ਕੌਮਾਂਤਰੀ ਵਿਦਿਆਰਥੀ ਪ੍ਰੋਗਰਾਮ ਦਾ ਉਦੇਸ਼ ਪੜ੍ਹਾਈ ਕਰਨਾ ਹੈ, ਨਾ ਕਿ ਕੰਮ ਕਰਨਾ। ਇਹ ਗੱਲ ਮਾਰਕ ਮਿਲਰ ਨੇ ਕਹੀ। ਉਹਨਾਂ ਕਿਹਾ ਕਿ ਨਵੀਂ ਕੰਮ ਸੀਮਾ ਜਿਹੜੀ ਹੈ ਉਹ ਉਦੋਂ ਆਈ ਹੈ ਜਦੋਂ ਫੈਡਰਲ ਸਰਕਾਰ ਦੇਸ਼ ਭਰ ਦੇ ਵਿੱਚ ਕੌਮਾਂਤਰੀ ਵਿਦਿਆਰਥੀਆਂ ਦੇ ਦਾਖਲੇ ਦੇ ਵਿੱਚ ਵਾਧੇ ਨੂੰ ਸੀਮਿਤ ਕਰ ਰਹੇ ਨੇ। ਆਲੋਚਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਕੌਮਾਂਤਰੀ ਵਿਦਿਆਰਥੀਆਂ ਨੂੰ Full Time ਕੰਮ ਕਰਨ ਦੀ ਇਜਾਜ਼ਤ ਦੇਣ ਦੇ ਨਾਲ ਸਟੱਡੀ ਪਰਮਿਟ ਇੱਕ ਤਰ੍ਹਾਂ ਦੇ ਨਾਲ ਅਣਅਧਿਕਾਰਤ ਵਰਕ ਵੀਜ਼ਾ ਹੋ ਸਕਦਾ ਹੈ, ਜੋ ਕਿ ਇਸ ਦੇ ਉਦੇਸ਼ ਨੂੰ ਕਮਜ਼ੋਰ ਕਰਦਾ ਹੈ। ਮਿਲਰ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਚੌਵੀ ਘੰਟੇ ਦੀ ਕੈਪ ਨਿਰਧਾਰਤ ਕਰ ਰਹੀ ਹੈ ਕਿਉਂਕਿ ਇਹ ਵਾਜਿਬ ਜਾਪਦਾ ਹੈ ਤੇ ਇਸ ਦੇ ਨਾਲ ਵਿਦਿਆਰਥੀ ਤਿੰਨ ਪੂਰੇ ਅੱਠ ਘੰਟੇ ਦੀਆਂ ਸ਼ਿਫਟਾਂ ਦੇ ਵਿੱਚ ਕੰਮ ਕਰ ਸਕਣਗੇ। ਮਿਲਰ ਨੇ ਦੱਸਿਆ, ਇਮੀਗ੍ਰੇਸ਼ਨ ਵਿਭਾਗ ਦੇ ਦੁਆਰਾ ਅੰਦਰੂਨੀ ਕੰਮ ਦਰਸਾਉਂਦਾ ਹੈ ਕਿ ਅੱਸੀ ਫੀਸਦੀ ਤੋਂ ਵੱਧ ਕੌਮਾਂਤਰੀ ਵਿਦਿਆਰਥੀ ਇਸ ਸਮੇਂ ਹਫ਼ਤੇ ਵਿੱਚ ਵੀਹ ਘੰਟੇ ਤੋਂ ਵੱਧ ਕੰਮ ਕਰ ਰਹੇ ਨੇ। ਸਰਕਾਰ ਵੱਲੋਂ ਚੌਵੀ ਘੰਟੇ ਪ੍ਰਤੀ ਹਫ਼ਤੇ ਦੀ ਕੰਮ ਦੇ ਘੰਟਿਆਂ ਦੀ ਲਿਮਿਟ ਨਿਰਧਾਰਤ ਹੋਣ ਤੋਂ ਪਹਿਲਾਂ ਕੰਮ ਦੇ ਘੰਟਿਆਂ ਦੀ ਸੀਮਾ ਸਤੰਬਰ ਤੱਕ ਪ੍ਰਤੀ ਹਫ਼ਤਾ ਵੀਹ ਘੰਟਾ ਹੋ ਰਹੀ ਹੈ।
ਕਲਾਸ ਵਿੱਚ ਐਕਟਿਵ ਦਾਖਲੇ ਤੋਂ ਪਹਿਲਾਂ ਜਿਵੇਂ ਗਰਮੀਆਂ ਦੇ ਦੌਰਾਨ ਕੌਮਾਂਤਰੀ ਵਿਦਿਆਰਥੀਆਂ ਦੇ ਕੰਮ ਕਰਨ ਦੇ ਘੰਟਿਆਂ ਦੀ ਕੋਈ ਸੀਮਾ ਨਹੀਂ ਹੈ। ਮਿਲਰ ਨੇ ਪਹਿਲਾਂ ਹਫ਼ਤੇ ਦੇ ਵਿੱਚ ਤੀਹ ਘੰਟੇ ਦੀ ਲਿਮਿਟ ਸੈੱਟ ਕਰਨ ਦਾ ਵਿਚਾਰ ਪੇਸ਼ ਕੀਤਾ ਸੀ। ਹਾਲਾਂਕਿ ਸੋਮਵਾਰ ਨੂੰ ਉਹਨਾਂ ਨੇ ਕਿਹਾ ਕਿ ਅਜਿਹਾ ਕਰਨਾ Full Time ਘੰਟਿਆਂ ਦੇ ਬਹੁਤ ਨੇੜੇ ਹੋਵੇਗਾ। ਉਹਨਾਂ ਕਿਹਾ ਕਿ ਜਦੋਂ ਵਿਦਿਆਰਥੀ ਤੀਹ ਘੰਟੇ ਪ੍ਰਤੀ ਹਫ਼ਤੇ ਦੇ ਪੱਧਰ ਤੇ ਕੰਮ ਕਰਨਗੇ ਤਾਂ ਇਸ ਦੇ ਨਾਲ ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਹੋਵੇਗਾ। ਸਰੀ ਦੇ ਇੱਕ ਵਿਅਕਤੀ ਨੂੰ ਸੋਮਵਾਰ ਨੂੰ ਵਾਈਟ ਰੌਕ ਵਿੱਚ ਘਾਤਕ ਤਰੀਕੇ ਦੇ ਨਾਲ ਚਾਕੂ ਮਾਰਨ ਦੇ ਸਬੰਧ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੇ ਪਿਛਲੇ ਹਫ਼ਤੇ ਆਸੇ-ਪਾਸੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਇਹ ਅਜਿਹੀ ਘਟਨਾ ਸੀ ਜਿਸ ਨਾਲ ਕਾਫੀ ਸਾਰੇ ਲੋਕਾਂ ਦੇ ਵਿੱਚ ਖੌਫ ਪੈਦਾ ਹੋਇਆ। ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਯਾਨੀ ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਮੰਗਲਵਾਰ ਤੇਈ ਅਪ੍ਰੈਲ ਨੂੰ ਛੱਬੀ ਸਾਲਾਂ ਕੁਲਵਿੰਦਰ ਸੋਹੀ ਦਾ ਚਾਕੂ ਮਾਰਨ ਦੇ ਮਾਮਲੇ ਦੇ ਵਿੱਚ ਇੱਕ ਅਠਾਈ ਸਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਸੋਹੀ ਡਾਲਫਿਨ ਸਟਰੀਟ ਦੇ ਬਿਲਕੁਲ ਪੂਰਬ ਦੇ ਵਿੱਚ ਮਰੀਨ ਡਰਾਈਵ ਦੇ ਨੇੜੇ ਇੱਕ ਦੋਸਤ ਦੇ ਨਾਲ ਸੀ, ਜਦੋਂ ਉਸ ਨੂੰ ਰਾਤੀ ਸਾਢੇ ਨੌ ਵਜੇ ਤੋਂ ਪਹਿਲਾਂ ਚਾਕੂ ਮਾਰਿਆ ਗਿਆ ਸੀ। ਅਠਾਈ ਅਪ੍ਰੈਲ ਦਿਨ ਐਤਵਾਰ ਨੂੰ ਸਾਈਪਰਸ ਸਟਰੀਟ ਦੇ ਮਰੀਨ ਲੇਨ ਵਿਖੇ ਸੋਹੀ ਦੇ ਪਰਿਵਾਰ ਵੱਲੋਂ ਕੈਂਡਲ ਲਾਈਟ ਵਿਜਲ ਵੀ ਕੀਤਾ ਗਿਆ। ਜਾਂਚ ਟੀਮ ਨੇ ਕਿਹਾ ਕਿ ਅਸੀਂ ਸੁਰੱਖਿਆ ਦੇ ਲਈ ਜਨਤਾ ਦੀ ਚਿੰਤਾ ਨੂੰ ਪਛਾਣਦੇ ਵੀ ਹਾਂ, ਜਿੰਨੀ ਜਲਦੀ ਹੋ ਸਕੇ ਅਪਡੇਟ ਅੱਗੇ ਕਰਾਂਗੇ। ਤੇ ਜਾਂਚ ਟੀਮ ਨੇ ਇਹ ਵੀ ਕਿਹਾ ਕਿ ਅਸੀਂ ਅਜੇ ਵੀ ਗਵਾਹਾਂ ਨੂੰ ਅੱਗੇ ਆਉਣ ਲਈ ਕਹਿ ਰਹੇ ਹਾਂ ਤੇ ਰਾਤ ਅੱਠ ਤੋਂ ਦਸ ਵਜੇ ਦੇ ਵਿਚਕਾਰ ਖੇਤਰ ਦੇ ਵਿੱਚ ਕਿਸੇ ਵੀ ਵਿਅਕਤੀ ਤੋਂ ਡੈਸ਼ ਕੈਮ ਫੁਟੇਜ ਜਿਹੜੀ ਹੈ ਉਹ ਭਾਲੀ ਜਾ ਰਹੀ ਹੈ। ਅਠਾਈ ਸਾਲਾਂ ਕੁਲਵਿੰਦਰ ਸੋਹੀ ਦੀ ਮੌਤ ਛੁਰਾ ਮਾਰਨ ਦੇ ਨਾਲ ਹੋਈ ਹੈ। ਐਤਵਾਰ ਨੂੰ ਅਠਾਈ ਅਪ੍ਰੈਲ ਨੂੰ ਪੁਲਿਸ ਨੇ ਇੱਕ ਸੌ ਉਨਾਨਵੇਂ ਸਟਰੀਟ ਤੇ ਇੱਕ ਘਰ ਦੇ ਵਿੱਚ ਬ੍ਰੇਕ ਇਨ ਦੀ ਕੋਸ਼ਿਸ਼ ਬਾਰੇ ਕਾਲ ਦਾ ਜਵਾਬ ਦਿੱਤਾ, ਜਿਸ ਤੇ ਦੋ ਵਿਅਕਤੀਆਂ ਨੂੰ ਕਥਿਤ ਤੌਰ ਦੇ ਉੱਤੇ ਘਰ ਦੇ ਵਿੱਚ ਦਾਖਲ ਹੋਣ ਤੇ ਕੋਸ਼ਿਸ਼ ਦੇ ਵਿੱਚ ਇੱਕ ਸੰਦ ਤੇ ਸਰੀਰਕ ਤਾਕਤ ਦੀ ਵਰਤੋਂ ਕਰਦੇ ਹੋਏ ਦੇਖਿਆ ਗਿਆ। ਇਸ ਘਟਨਾ ਵਿੱਚ ਬ੍ਰੇਕ ਇਨ ਦੀ ਕੋਸ਼ਿਸ਼ ਦੌਰਾਨ ਦੋਵਾਂ ਸ਼ੱਕੀਆਂ ਨੇ ਮਾਸਕ ਪਾਏ ਹੋਏ ਸੀ। ਇਸੇ ਹੀ ਇਸੇ ਲਈ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਇਹ ਫੜੇ ਗਏ ਸ਼ੱਕੀਆਂ ਦਾ ਸਬੰਧ ਜਿਹੜੀ ਘਟਨਾ ਵਾਈਟ ਰੌਕ ਵਿਖੇ ਵਾਪਰੀ ਹੈ ਉਸ ਨਾਲ ਹੈ ਜਾਂ ਨਹੀਂ। ਵੈਨਕੂਵਰ ਦੇ ਪਬਲਿਕ ਸਕੂਲਾਂ ਦੇ ਵਿੱਚ ਸੈੱਲਫੋਨ ਦੀ ਵਰਤੋਂ ਨੂੰ ਸੀਮਿਤ ਕਰਨ ਦੇ ਪ੍ਰਸਤਾਵ ਦੇ ਵਿੱਚ ਸਕੂਲ ਬੋਰਡ ਦੇ ਵੱਲੋਂ ਇਸ ਮਾਮਲੇ ਤੇ VOTING ਕਰਨ ਤੋਂ ਬਾਅਦ ਦੇਰੀ ਹੋ ਗਈ ਹੈ। ਬੋਰਡ ਨੇ ਸ਼ਬਦਾਵਲੀ ਦੇ ਵਿੱਚ ਆਖਰੀ ਮਿੰਟ ਦੀਆਂ ਤਬਦੀਲੀਆਂ ਕਾਰਨ ਬਹਿਸ ਨੂੰ ਮਈ ਤੱਕ ਮੁਲਤਵੀ ਕਰ ਦਿੱਤਾ। A B C Vancouver ਦੇ ਟਰਸਟੀ ਤੇ ਸਕੂਲ ਬੋਰਡ ਦੀ ਚੇਅਰ ਵਿਕਟੋਰੀਆ ਜੰਗ ਦੁਆਰਾ ਮਤਾ ਲਿਆਂਦਾ ਗਿਆ ਕਿ ਕਿੰਡਰਗਾਰਟਨ ਤੋਂ ਗ੍ਰੇਡ ਛੇ ਤੱਕ ਦੇ ਵਿਦਿਆਰਥੀਆਂ ਨੂੰ ਪੂਰੇ ਸਕੂਲੀ ਦਿਨ ਲਈ ਸਾਇਲੈਂਟ ਰੱਖਣ ਦੀ ਲੋੜ ਹੋਵੇਗੀ, ਉਦੋਂ ਤੱਕ ਜਦੋਂ ਤੱਕ ਕਿ ਉਹ ਉਹਨਾਂ ਦੇ ਐਜੂਕੇਟਰਸ ਜਿਹੜੇ ਨੇ ਉਹ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦੇ। ਇਹ ਪ੍ਰਸਤਾਵ ਉਦੋਂ ਆਇਆ ਜਦੋਂ ਪ੍ਰੋਵਿੰਸ ਨੇ ਜਨਵਰੀ ਦੇ ਵਿੱਚ ਐਲਾਨ ਕੀਤਾ ਸੀ ਕਿ ਸਕੂਲੀ ਜ਼ਿਲ੍ਹਿਆਂ ਨੂੰ ਸਕੂਲਾਂ ਦੇ ਵਿੱਚ ਡਿਵਾਈਸ ਦੀ ਵਰਤੋਂ ਤੇ ਸੋਸ਼ਲ ਮੀਡੀਆ ਦੀ ਪਹੁੰਚ ਦਿਸ਼ਾ ਨਿਰਦੇਸ਼ ਲਾਗੂ ਕਰਨ ਦੀ ਲੋੜ ਹੋਵੇਗੀ। ਕਿੰਡਰਗਾਰਟਨ ਤੋਂ ਗ੍ਰੇਡ ਛੇ ਤੱਕ ਦੇ ਵਿਦਿਆਰਥੀਆਂ ਨੂੰ ਫੋਨਾਂ ਨੂੰ ਸਾਇਲੈਂਟ ਤੇ ਸਾਈਟ ਤੋਂ ਬਾਹਰ ਰੱਖਣ ਲਈ ਬੁਲਾਉਣ ਵਾਲੇ ਵੈਨਕੂਵਰ ਸਕੂਲ ਬੋਰਡ ਦੇ ਮੋਸ਼ਨ ਤੇ ਅਗਲੇ ਮਹੀਨੇ ਬਹਿਸ ਹੋਵੇਗੀ। ਇਹ ਮੋਸ਼ਨ ਚੇਅਰ ਵਿਕਟੋਰੀਆ ਜੰਗ ਵੱਲੋਂ ਸੋਮਵਾਰ ਰਾਤ ਨੂੰ ਪੇਸ਼ ਕੀਤਾ ਗਿਆ ਸੀ ਕਿ ਵੈਨਕੂਵਰ ਦੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੇ ਨਿੱਜੀ ਡਿਜੀਟਲ ਡਿਵਾਈਸਾਂ ਦੀ ਵਰਤੋਂ ਨੂੰ ਸੀਮਿਤ ਕਰਨ ਲਈ ਕੋਡ ਆਫ ਅਪਡੇਟ ਕੀਤੇ ਜਾਣ। ਕਿੰਡਰਗਾਰਟਨ ਤੋਂ ਗ੍ਰੇਡ ਛੇ ਤੱਕ ਦੇ ਵਿਦਿਆਰਥੀਆਂ ਨੂੰ ਪੂਰੇ ਸਕੂਲੀ ਦਿਨ ਲਈ ਫੋਨ ਨੂੰ ਸਾਇਲੈਂਟ ਰੱਖਣ ਦੀ ਲੋੜ ਹੈ, ਜਦੋਂ ਤੱਕ ਕਿਸੇ ਵੀ ਅਧਿਆਪਕ ਕੋਲੋਂ ਇਜਾਜ਼ਤ ਨਹੀਂ ਲੈਂਦੇ।
ਜੰਗ ਨੇ ਕਿਹਾ ਕਿ ਧਿਆਨ ਭਟਕਾਉਣ ਵਾਲੇ ਹਨ ਤੇ ਉਹ ਵਿਕਾਸ ਨੂੰ ਪ੍ਰਭਾਵਿਤ ਕਰਦੇ ਨੇ ਤੇ ਇਹ ਮਹੱਤਵਪੂਰਨ ਹੈ ਕਿ ਅਸੀਂ ਸਿਹਤਮੰਦ ਵਾਤਾਵਰਣ ਨੂੰ ਉਤਸ਼ਾਹਿਤ ਕਰਨ ਦੇ ਲਈ ਦਿਸ਼ਾ ਨਿਰਦੇਸ਼ ਲਾਗੂ ਕਰੀਏ। ਉਹਨਾਂ ਕਿਹਾ ਕਿ ਸਾਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਦੇ ਆਲੇ ਦੁਆਲੇ ਟਿਕਟੌਕ ਤੇ ਹੋਰ ਐਪਾਂ, ਜਿਨ੍ਹਾਂ ਦੇ ਬੱਚੇ ਆਦੀ ਨੇ, ਜਿਸ ਵਿੱਚ ਬਹੁਤ ਸਾਰੇ ਐਡਲਟ ਵੀ ਸ਼ਾਮਿਲ ਨੇ, ਉਹਨਾਂ ਨੂੰ ਟੈਕ ਕ੍ਰਿਟੀਕਲ ਸਿਖਾਉਣਾ ਜ਼ਰੂਰੀ ਹੈ। ਇਸ ਲਈ ਇਹ ਮੋਸ਼ਨ ਉਹਨਾਂ ਵੱਲੋਂ ਇੱਕ ਵੱਡਾ ਕਦਮ ਹੈ। ਇਹ ਗੱਲ ਵੀ ਉਹਨਾਂ ਕਹੀ ਕਿ ਕਲਾਸ ਵਿੱਚ ਡਿਵਾਈਸਾਂ ਨਾਲ ਨਜਿੱਠਣਾ ਅਕਸਰ ਗੁੰਝਲਦਾਰ ਮਾਮਲਾ ਹੈ। ਇਹ ਪ੍ਰਸਤਾਵ ਉਦੋਂ ਆਇਆ ਜਦੋਂ ਪ੍ਰੋਵਿੰਸ ਨੇ ਜਨਵਰੀ ਵਿੱਚ ਐਲਾਨ ਕੀਤਾ ਸੀ ਕਿ ਸਕੂਲੀ ਜ਼ਿਲ੍ਹਿਆਂ ਨੂੰ ਸਕੂਲਾਂ ਵਿੱਚ ਡਿਵਾਈਸ ਦੀ ਵਰਤੋਂ ਤੇ ਸੋਸ਼ਲ ਮੀਡੀਆ ਦੀ ਪਹੁੰਚ ਲਈ ਨਵੇਂ ਦਿਸ਼ਾ ਨਿਰਦੇਸ਼ ਲਾਗੂ ਕਰਨ ਦੀ ਲੋੜ ਹੋਵੇਗੀ। ਪ੍ਰੀਮੀਅਰ ਡੇਵਿਡ ਈਬੀ ਵੱਲੋਂ ਆਨਲਾਈਨ ਜ਼ਬਰਦਸਤੀ ਤੋਂ ਪ੍ਰਭਾਵਿਤ ਪਰਿਵਾਰ ਨਾਲ ਕੀਤੇ ਵਾਅਦੇ ਤੋਂ ਬਾਅਦ ਇਹ ਬੱਚਿਆਂ ਨੂੰ ਆਨਲਾਈਨ ਖਤਰਿਆਂ ਤੋਂ ਸੁਰੱਖਿਅਤ ਰੱਖਣ ਲਈ ਵਧੇ ਹੋਏ ਉਪਾਵਾਂ ਦਾ ਹਿੱਸਾ ਸੀ। ਓਨਟਾਰੀਓ ਦੇ ਪਬਲਿਕ ਸਕੂਲਾਂ ਦੇ ਵਿੱਚ ਹਾਲ ਹੀ ਵਿੱਚ ਸੈੱਲਫੋਨ ਦੀ ਵਰਤੋਂ ਬਾਰੇ ਪਾਬੰਦੀਆਂ ਲਾਗੂ ਕੀਤੀਆਂ ਗਈਆਂ ਨੇ। ਅਗਲੇ ਸਕੂਲੀ ਸਾਲ ਦੀ ਸ਼ੁਰੂਆਤ ਕਰਦੇ ਹੋਏ ਕਿੰਡਰਗਾਰਟਨ ਤੋਂ ਗ੍ਰੇਡ ਛੇ ਦੇ ਵਿਦਿਆਰਥੀਆਂ ਨੂੰ ਪੂਰੇ ਸਕੂਲੀ ਦਿਨ ਲਈ ਫੋਨਾਂ ਨੂੰ ਸ਼ਾਂਤ ਯਾਨੀ ਕਿ ਸਾਇਲੈਂਟ ਤੇ ਨਜ਼ਰ ਤੋਂ ਬਾਹਰ ਰੱਖਣ ਦੀ ਲੋੜ ਹੋਵੇਗੀ। ਜਦੋਂ ਤੱਕ ਕਿ ਕਿਸੇ ਸਿੱਖਿਅਕ ਦੁਆਰਾ ਉਹਨਾਂ ਨੂੰ ਸਪਸ਼ਟ ਤੌਰ ਤੇ ਇਜਾਜ਼ਤ ਨਾ ਦਿੱਤੀ ਜਾਵੇ, ਉਦੋਂ ਤੱਕ ਗ੍ਰੇਡ ਸੱਤ ਤੋਂ ਬਾਰਾਂ ਦੇ ਵਿਦਿਆਰਥੀ ਵੀ ਕਲਾਸ ਦੇ ਸਮੇਂ ਦੌਰਾਨ ਸੈੱਲ ਫੋਨ ਤੇ ਪਾਬੰਦੀ ਲਗਾਉਂਦੇ ਹੋਏ ਦਿਖਣਗੇ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਵੈਬਸਾਈਟਾਂ ਨੂੰ ਓਨਟਾਰੀਓ ਦੇ ਸਾਰੇ ਸਕੂਲ ਨੈਟਵਰਕ ਤੇ ਡਿਵਾਈਸਾਂ ਤੋਂ ਹਟਾ ਦਿੱਤਾ ਜਾਏਗਾ ਤੇ ਰਿਪੋਰਟ ਕਾਰਡਾਂ ਵਿੱਚ ਕਲਾਸ ਵਿੱਚ ਵਿਦਿਆਰਥੀਆਂ ਦੇ ਧਿਆਨ ਭਟਕਣ ਤੇ ਪੱਧਰਾਂ ਤੇ ਟਿੱਪਣੀਆਂ ਵੀ ਸ਼ਾਮਿਲ ਹੋਣਗੀਆਂ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਫੈਡਰਲ ਸਰਕਾਰ ਇਸ ਸਾਲ ਦੇ ਅਖੀਰ ਜਿਵੇਂ ਕਿ ਸਰਕਾਰੀ ਮੁਲਾਜ਼ਮਾਂ ਦੇ ਕੋਲੋਂ ਹਫ਼ਤੇ ਵਿੱਚ ਤਿੰਨ ਦਿਨ ਦਫ਼ਤਰ ਆ ਕੇ ਕੰਮ ਕਰਨ ਦੀ ਉਮੀਦ ਕਰੇਗੀ। ਫੈਡਰਲ ਸਰਕਾਰ ਦੇ ਸੂਤਰਾਂ ਦੇ ਮੁਤਾਬਕ ਇਸ ਮਾਮਲੇ ਬਾਰੇ ਜਨਤਕ ਤੌਰ ਤੇ ਬੋਲਣ ਦੇ ਲਈ ਤਾਂ ਅਧਿਕਾਰ ਨਹੀਂ ਹੈ, ਪਰ ਜੋ ਇਸ ਗੱਲ ਤੇ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਉਹ ਉਸ ਵਿੱਚ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ। ਸੋਮਵਾਰ ਨੂੰ ਫ੍ਰੈਂਚ ਭਾਸ਼ਾ ਦੇ ਵਿੱਚ ਇੱਕ ਸੂਤਰ ਦੇ ਮੁਤਾਬਕ ਇਹ ਗੱਲ ਕਹੀ ਗਈ ਹੈ ਔਰ ਸੂਤਰ ਦੇ ਅਨੁਸਾਰ ਨੀਤੀ ਦੇ ਵਿੱਚ ਇਹ ਤਬਦੀਲੀ ਸਤੰਬਰ ਦੇ ਵਿੱਚ ਲਾਗੂ ਹੋਣ ਵਾਲੀ ਹੈ, ਪਰ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਇਸ ਦੇ ਵਿੱਚ ਬਦਲਾਅ ਹੋ ਸਕਦਾ ਹੈ। ਇਹ ਖਬਰ ਹਫ਼ਤੇ ਦੇ ਵਿੱਚ ਦੋ ਵਾਰ ਦਫ਼ਤਰੋਂ ਕੰਮ ਕਰਨ ਵਾਲੇ ਜਿਹੜੇ ਹਾਈਬ੍ਰਿਡ ਮਾਡਲ ਦੇ ਵਿੱਚ ਇੱਕ ਵੱਡੀ ਤਬਦੀਲੀ ਹੈ, ਜਿਸ ਨੇ ਪਿਛਲੇ ਸਾਲ ਲਗਭਗ ਇੱਕ ਲੱਖ ਪਚਵੰਜਾ ਹਜ਼ਾਰ Public Service Alliance of Canada ਦੇ ਮੈਂਬਰਾਂ ਨੂੰ ਹੜਤਾਲ ਲਈ ਪ੍ਰੇਰਿਆ ਸੀ ਅਤੇ ਜਿਸ ਨੂੰ ਯੂਨੀਅਨ ਨੇ ਵਰਕਰਾਂ ਦੇ ਹੱਕਾਂ ਦੇ ਲਈ ਇਤਿਹਾਸਕ ਪਲ ਕਿਹਾ ਸੀ। P S A C ਨੇ ਪਿਛਲੇ ਜੂਨ ਦੇ ਵਿੱਚ ਇੱਕ ਬਿਆਨ ਦੇ ਵਿੱਚ ਕਿਹਾ ਸੀ ਕਿ ਹੁਣ ਤੁਹਾਨੂੰ ਸਰਕਾਰ ਦੁਆਰਾ ਰਿਮੋਟ ਵਰਕ ਬਾਰੇ ਜਿਹੜੇ ਫਰਮਾਨ ਨੇ ਮਨਮਾਨੇ ਫੈਸਲਿਆਂ ਦੇ ਉੱਤੋਂ ਸੁਰੱਖਿਆ ਸੁਰੱਖਿਆ ਜਿਹੜਾ ਉਹ ਰੱਖਿਆ ਜਾਵੇਗਾ। ਦਸ ਮਹੀਨੇ ਬਾਅਦ P S A C ਅਤੇ Professional Institute of the Public Service of Canada ਦੋਵੇਂ ਇਹ ਕਹਿੰਦੇ ਨੇ ਕਿ ਉਹਨਾਂ ਨੂੰ ਹਨੇਰੇ ਦੇ ਵਿੱਚ ਰੱਖਿਆ ਗਿਆ। P I P S C ਦੇ ਜਨਤਕ ਮਾਮਲਿਆਂ ਦੇ ਮੁਖੀ ਨੇ ਕਿਹਾ ਹੈ ਕਿ ਇਹ ਬਿਲਕੁਲ ਹੈਰਾਨੀਜਨਕ ਹੈ। ਸਟੈਫਨੀ ਜਿਹੜੇ ਨੇ ਯਾਨੀ ਕਿ ਜਿਹੜੇ ਮੁਖੀ ਹੈ ਇਹਨਾਂ ਮਾਮਲਿਆਂ ਦੇ, ਉਹਨਾਂ ਦਾ ਕਹਿਣਾ ਹੈ ਕਿ ਕੁਝ ਵਰਕਰ ਤਾਂ ਵਰਚੁਅਲ ਮੀਟਿੰਗਾਂ ਦੇ ਵਿੱਚ ਹਿੱਸਾ ਲੈਣ ਲਈ ਦਫ਼ਤਰ ਜਾ ਰਹੇ ਨੇ। ਆਟਵਾ ਦੇ ਵਿੱਚ ਇੱਕ ਵੱਖਰੀ ਫੇਰੀ ਦੇ ਦੌਰਾਨ ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਆਟਵਾ ਡਾਊਨਟਾਊਨ ਨੂੰ ਮੁੜ ਸੁਰਜੀਤ ਕਰਨ ਲਈ ਫੈਡਰਲ ਮੁਲਾਜ਼ਮਾਂ ਨੂੰ ਵਧੇਰੇ ਦਿਨ ਦਫ਼ਤਰ ਆ ਕੇ ਕੰਮ ਕਰਨ ਦੀ ਮੰਗ ਦੁਹਰਾਈ। ਉਹਨਾਂ ਕਿਹਾ ਕਿ ਤਿੰਨ ਦਿਨ ਇੱਕ ਚੰਗੀ ਸ਼ੁਰੂਆਤ ਹੈ। ਜਦੋਂ ਤੁਸੀਂ ਇੱਥੇ ਆਉਂਦੇ ਹੋ, ਦੁਪਹਿਰ ਦੇ ਖਾਣੇ ਦੇ ਲਈ ਬਾਹਰ ਜਾਂਦੇ ਹੋ, ਹੋ ਸਕਦਾ ਹੈ ਕਿ ਕਿਸੇ ਸਟੋਰ ਦੇ ਵਿੱਚ ਤੁਸੀਂ ਜਾਓ, ਕੁਝ ਖਰੀਦੋ ਤੇ ਮਾਲ ਦੇ ਵਿੱਚ ਵੀ ਜਾਓ। ਇਹ ਉਹ ਚੀਜ਼ ਹੈ ਜੋ ਸਾਨੂੰ ਚਾਹੀਦੀ ਹੈ। ਇਹ ਚੀਜ਼ ਅਰਥ ਵਿਵਸਥਾ ਨੂੰ ਉਤੇਜਿਤ ਕਰਦੀ ਹੈ। ਖਜ਼ਾਨਾ ਬੋਰਡ ਦੀ ਪ੍ਰੈਜ਼ੀਡੈਂਟ ਅਨੀਤਾ ਆਨੰਦ ਨੇ ਖਬਰ ਤੇ ਫਿਲਹਾਲ ਕੋਈ ਟਿੱਪਣੀ ਨਹੀਂ ਕੀਤੀ, ਪਰ ਲੋਕ ਸੇਵਾਵਾਂ ਤੇ ਖਰੀਦ ਮੰਤਰੀ ਜਿਹੜੇ ਨੇ, ਉਹਨਾਂ ਨੇ ਜ਼ਰੂਰ ਇਹ ਗੱਲ ਕਹੀ ਹੈ ਕਿ ਵਿਅਕਤੀਗਤ ਮੰਤਰਾਲੇ ਇਸ ਬਾਰੇ ਅੰਤਮ ਫੈਸਲਾ ਲੈਣਗੇ ਕਿ ਵਰਕਰਸ ਦਫ਼ਤਰ ਦੇ ਵਿੱਚ ਕਿਵੇਂ ਪਰਤ ਪਰਤਦੇ ਨੇ। ਨਾ ਤਾਂ P I S P S ਅਤੇ ਨਾ ਹੀ P S A C ਨੇ ਇਸ ਬਾਰੇ ਕਿਆਸ ਲਗਾਏ ਕਿ ਦੋ ਵਿਸ਼ਾਲ ਯੂਨੀਅਨਾਂ ਦੇ ਮੈਂਬਰ ਇਹਨਾਂ ਖਬਰਾਂ ਤੇ ਕਿਵੇਂ ਪ੍ਰਤੀਕਿਰਿਆ ਦੇਣਗੇ। ਡਾਊਨਟਾਊਨ ਆਟਵਾ ਜਾਣ ਵਾਲੀ ਸਰਕਾਰੀ ਮੁਲਾਜ਼ਮ ਟੈਨਿਸ ਲੈਬਲ, ਜਿਹੜੇ ਤੀਜੇ ਦਿਨ ਦਫ਼ਤਰ ਵਾਪਸ ਜਾਣ ਤੇ ਵਿਚਾਰ ਤੇ ਉਤਸੁਕ ਨਹੀਂ ਹੈ, ਉਹਨਾਂ ਕਿਹਾ ਕਿ ਇਹ ਮੇਰੇ ਕੰਮ ਦੇ ਦਿਨ ਨੂੰ ਵਧਾਉਂਦਾ ਹੈ, ਦਿਨ ਦੇ ਕੰਮ ਨੂੰ ਇਹ ਵਧਾਉਂਦਾ ਤੇ ਇਹ ਮੇਰੇ ਤੋਂ ਮੇਰਾ ਪਰਿਵਾਰਕ ਸਮਾਂ ਵੀ ਖੋ ਰਿਹਾ ਹੈ। ਉਹਨਾਂ ਕਿਹਾ ਕਿ ਸਾਡੇ ਖਿਆਲ ਦੇ ਵਿੱਚ ਇਸ ਸਮੇਂ ਦੀ ਭਰਪਾਈ ਬਰਬਾਦੀ ਹੈ ਕਾਫੀ। ਔਰ ਦੋ ਹਜ਼ਾਰ ਚੌਵੀ ਦੇ ਫੈਡਰਲ ਬਜਟ ਵਿੱਚ Public Services and Procurement Canada ਦੇ ਦਫ਼ਤਰੀ ਪੋਰਟਫੋਲੀਓ ਨੂੰ ਅੱਧਾ ਕਰਨ ਦੇ ਲਈ ਦਸ ਸਾਲ ਦਾ ਟੀਚਾ ਵੀ ਨਿਰਧਾਰਤ ਕੀਤਾ ਗਿਆ ਹੈ। ਫੈਡਰਲ ਸਰਕਾਰ ਦੇ ਦਫ਼ਤਰੀ ਜਿਹੜੇ ਨੇ ਉਹ ਸਪੇਸ ਦੀ ਸੰਭਾਵੀ ਕਟੌਤੀ ਅਤੇ ਕੰਮ ਦੇ ਹਾਈਬ੍ਰਿਡ ਮਾਡਲ ਨੂੰ ਖਤਮ ਕਰਨ ਲਈ ਕੋਈ ਪੱਕੀ ਯੋਜਨਾ ਨਾ ਹੋਣ ਕਰਕੇ ਬਹੁਤ ਸਾਰੇ ਪਬਲਿਕ ਸਰਵੈਂਟਸ ਨਾ ਸਿਰਫ ਇਹ ਸਵਾਲ ਕਰ ਰਹੇ ਨੇ ਕਿ ਉਹ ਦਫ਼ਤਰ ਕਦੋਂ ਵਾਪਸ ਆਉਣਗੇ, ਬਲਕਿ ਉਹਨਾਂ ਦੇ ਮਨ ਦੇ ਵਿੱਚ ਇਹ ਸਵਾਲ ਵੀ ਹੈ ਕਿ ਦਫ਼ਤਰ ਵਾਪਸੀ ਕਿਵੇਂ ਤੇ ਕਿੱਥੇ ਹੋਣੀ ਹੈ। ਇੱਕ ਨਵਾਂ ਸਰਵੇਖਣ ਦਰਸਾਉਂਦਾ ਹੈ ਕਿ ਕਿਊਬੇਕਰਸ ਵਿੱਤੀ ਚਿੰਤਾ ਨਾਲ ਜੂਝਦੇ ਰਹਿੰਦੇ ਨੇ। ਗ੍ਰੇਟਰ ਮੌਂਟਰੀਅਲ ਦੇ ਸੈਟਰਾਈਟ ਦੁਆਰਾ ਵਿੱਤੀ ਚਿੰਤਾ ਦੇ ਸਭ ਤੋਂ ਤਾਜ਼ਾ ਮਾਪ ਦੇ ਅਨੁਸਾਰ ਅਠਤਾਲੀ ਫੀਸਦੀ ਲੋਕਾਂ ਵਿੱਚ ਉੱਚ ਪੱਧਰੀ ਵਿੱਤੀ ਚਿੰਤਾ ਹੈ। ਸਰਵੇਖਣ ਮੁਤਾਬਕ ਅੱਧੇ ਕਿਊਬੇਕਰਸ ਅਠਤਾਲੀ ਫੀਸਦੀ ਵਿੱਤੀ ਤਣਾਅ ਦੇ ਮਹੱਤਵਪੂਰਨ ਪੱਧਰਾਂ ਨੂੰ ਮਹਿਸੂਸ ਕਰ ਰਹੇ ਨੇ। ਇਸ ਦੇ ਵਿੱਚ ਵੱਡਾ ਵਾਧਾ ਹੋਇਆ ਹੈ, ਕਿਉਂਕਿ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਪਹਿਲੇ ਸਰਵੇਖਣ ਤੋਂ ਦਰਜ ਕੀਤੀ ਗਈ ਦਰ ਬਿਆਲੀ ਫੀਸਦੀ ਸੀ। ਕਿਊਬੇਕਰਾਂ ਦੀ ਇੱਕ ਮਹੱਤਵਪੂਰਨ ਬਹੁਗਿਣਤੀ ਜਾਂ ਛਿਆਸੀ ਫੀਸਦੀ ਇਸ ਲਈ ਵੱਖ-ਵੱਖ ਡਿਗਰੀਆਂ ਲਈ ਵਿੱਤੀ ਚਿੰਤਾ ਦਾ ਅਨੁਭਵ ਕਰ ਰਹੇ ਨੇ। ਅਧਿਐਨ ਦੇ ਉੱਤਰਦਾਤਾਵਾਂ ਜਿਨ੍ਹਾਂ ਨੇ ਮਾੜੀ ਵਿੱਤੀ ਸਥਿਤੀ ਦੀ ਰਿਪੋਰਟ ਕੀਤੀ ਹੈ, ਉਹਨਾਂ ਲੱਛਣਾਂ ਦਾ ਅਨੁਭਵ ਕਰਨ ਦੇ ਵਧੇਰੇ ਜੋਖਮ ਦੇ ਵਿੱਚ ਵੀ ਨੇ ਜੋ ਉਹਨਾਂ ਦੀ ਮਾਨਸਿਕ ਸਿਹਤ ਨੂੰ ਪ੍ਰਭਾਵਿਤ ਕਰ ਸਕਦੇ ਨੇ। ਉਦਾਹਰਨ ਲਈ, ਲਗਭਗ ਅੱਸੀ ਫੀਸਦੀ ਆਪਣੇ ਵਿੱਤ ਕਾਰਨ ਸੌਣ ਲਈ ਵੀ ਸੰਘਰਸ਼ ਕਰ ਰਹੇ ਨੇ ਤੇ ਚੌਂਹਠ ਫੀਸਦੀ ਨੇ ਕਿਹਾ ਹੈ ਕਿ ਉਹਨਾਂ ਨੂੰ ਕੰਮ ਜਾਂ ਸਕੂਲ ਦੇ ਵਿੱਚ ਧਿਆਨ ਕੇਂਦਰਿਤ ਕਰਨ ਦੇ ਲਈ ਮੁਸ਼ਕਿਲ ਆਉਂਦੀ ਹੈ। ਅੱਧੇ ਤੋਂ ਵੱਧ ਨੇ ਕਿਹਾ ਹੈ ਕਿ ਛਪੰਜਾ ਫੀਸਦੀ ਸਥਿਤੀ ਜਿਹੜੀ ਹੈ ਉਹ ਪਰਿਵਾਰਕ ਕਲੇਸ਼ਾਂ ਜਾਂ ਪਰਿਵਾਰਕ ਮੈਂਬਰਾਂ ਦੇ ਵਿਚਕਾਰ ਤਣਾਅ ਦਾ ਕਾਰਨ ਬਣੀ ਹੈ। ਇੱਕ ਨਵਾਂ ਸਰਵੇਖਣ ਦਰਸਾਉਂਦਾ ਹੈ ਕਿ ਕਿਊਬੇਕਰਸ ਵਿੱਤੀ ਚਿੰਤਾ ਨਾਲ ਜੂਝਦੇ ਰਹਿੰਦੇ ਨੇ। ਗ੍ਰੇਟਰ ਮੌਂਟਰੀਅਲ ਦੇ ਸੈਟਰਾਈਟ ਦੁਆਰਾ ਵਿੱਤੀ ਚਿੰਤਾ ਦੇ ਸਭ ਤੋਂ ਤਾਜ਼ਾ ਮਾਪ ਦੇ ਅਨੁਸਾਰ ਅਠਤਾਲੀ ਫੀਸਦੀ ਲੋਕਾਂ ਵਿੱਚ ਉੱਚ ਪੱਧਰੀ ਵਿੱਤੀ ਚਿੰਤਾ ਹੈ।
ਅੱਧੇ ਤੋਂ ਵੱਧ ਉੱਤਰਦਾਤਾ ਛੱਬੀ ਛਪੰਜਾ ਫੀਸਦੀ ਖਾਣੇ ਦੇ ਖਰਚਿਆਂ ਬਾਰੇ ਚਿੰਤਤ ਨੇ ਤੇ ਅਠਤਾਲੀ ਫੀਸਦੀ ਲੋਕ ਘਰਾਂ ਦੇ ਖਰਚਿਆਂ ਬਾਰੇ ਚਿੰਤਤ ਨੇ। ਚਾਰ ਵਿੱਚੋਂ ਇੱਕ ਕਿਰਾਏਦਾਰ ਨੂੰ ਡਰ ਹੈ ਕਿ ਉਹਨਾਂ ਨੂੰ ਘਰੋਂ ਬੇਦਖਲ ਕੀਤਾ ਜਾ ਸਕਦਾ ਹੈ। ਜਿਹੜੇ ਲੋਕ ਬੇਰੁਜ਼ਗਾਰ ਹਨ, ਉਹ ਲੋਕ ਜੋ ਕਾਰਜਸ਼ੀਲ ਕਮਜ਼ੋਰੀਆਂ ਵਾਲੇ ਹਨ, ਨਸਲੀ ਲੋਕ ਤੇ ਇਕੱਲੇ ਮਾਤਾ-ਪਿਤਾ ਉਹਨਾਂ ਵਿੱਚੋਂ ਇੱਕ ਨੇ ਜੋ ਸਭ ਤੋਂ ਵੱਧ ਤਣਾਅ ਮਹਿਸੂਸ ਕਰਦੇ ਨੇ। ਜੋ ਸਵਾਲਾਂ ਲਈ ਜਿਨ੍ਹਾਂ ਬਾਰੇ ਸਭ ਤੋਂ ਵੱਧ ਚਰਚਾ ਕੀਤੀ ਜਾਂਦੀ ਹੈ, ਉਹ ਰਿਹਾਇਸ਼ ਹੈ ਤੇ ਫਿਰ ਰਿਹਾਇਸ਼ ਦਾ ਪ੍ਰਭਾਵ ਭੋਜਨ ਸੁਰੱਖਿਆ ਵੀ ਹੈ। ਇੱਕ ਸਮਾਂ ਹੁੰਦਾ ਸੀ ਜਦੋਂ ਫੂਡ ਬੈਂਕ ਵਿਕਲਪਾਂ ਦਾ ਹਿੱਸਾ ਹੁੰਦੇ ਸਨ। ਕਿਊਬੇਕਰਾਂ ਲਈ ਭੋਜਨ ਮੁੱਖ ਚਿੰਤਾ ਹੈ ਤੇ ਵੈਟਸ ਆਈਲੈਂਡ ਮਿਸ਼ਨ ਤੇ ਹਾਲ ਹੀ ਦੇ ਸਾਲਾਂ ਵਿੱਚ ਗਾਹਕਾਂ ਵਿੱਚ ਵਿਸਫੋਟ ਵੀ ਹੋਇਆ ਹੈ। ਕੋਵਿਡ ਉੱਨੀ ਮਹਾਮਾਰੀ ਤੋਂ ਪਹਿਲਾਂ ਇਸ ਦੁਆਰਾ ਸੇਵਾ ਕਰਨ ਵਾਲੇ ਪਰਿਵਾਰਾਂ ਦੀ ਗਿਣਤੀ ਦੋ ਸੌ ਤੋਂ ਵੱਧ ਕੇ ਚਾਰ ਸੌ ਹੋ ਗਈ ਹੈ, ਜੋ ਲਗਭਗ ਇੱਕ ਹਜ਼ਾਰ ਵਿਅਕਤੀਆਂ ਦੇ ਬਰਾਬਰ ਹੈ। ਇੱਕ ਮਾਹਰ ਨੇ ਕਿਹਾ ਹੈ ਕਿ ਉਹ ਸਾਡੇ ਦਰਵਾਜ਼ੇ ਰਾਹੀਂ ਅੰਦਰ ਆਉਂਦੇ ਨੇ ਤਾਂ ਉਹਨਾਂ ਦੇ ਵਿੱਚ ਬਹੁਤ ਤਣਾਅ ਹੁੰਦਾ ਹੈ, ਅਕਸਰ ਵਿੱਤ ਬਾਰੇ, ਕਿਉਂਕਿ ਉਹਨਾਂ ਨੂੰ ਇਹ ਚੋਣ ਕਰਨੀ ਪੈਂਦੀ ਹੈ ਕਿ ਕੀ ਉਹ ਸਮੇਂ ਸਿਰ ਆਪਣਾ ਕਿਰਾਇਆ ਅਦਾ ਕਰਨ ਜਾ ਰਹੇ ਨੇ ਤਾਂ ਜੋ ਉਹਨਾਂ ਨੂੰ ਬੇਦਖਲ ਨਾ ਕੀਤਾ ਜਾਵੇ, ਜਾਂ ਉਹ ਸਹੀ ਭੋਜਨ ਖਾ ਰਹੇ ਨੇ ਜਾਂ ਹਾਈਡਰੋ ਦੇ ਬਿੱਲ ਦੇ ਪਾ ਰਹੇ ਨੇ। ਰਿਹਾਇਸ਼ ਨੂੰ ਬਰਦਾਸ਼ਤ ਕਰਨ ਦੇ ਯੋਗ ਹੋਣਾ ਇੱਕ ਬਹੁਤ ਵੱਡੀ ਚਿੰਤਾ ਹੈ ਤੇ ਹਾਊਸਿੰਗ ਐਡਵੋਕੇਟਾਂ ਲਈ ਇੱਕ ਜੁਲਾਈ ਦੇ ਨੇੜੇ ਆਉਣ ਨਾਲ ਇੱਕ ਹੋਰ ਵੀ ਚਿੰਤਾ ਹੈ। ਉਹਨਾਂ ਕਿਹਾ ਕਿ ਅਸੀਂ ਸਥਿਤੀ ਬਾਰੇ ਬਹੁਤ ਚਿੰਤਤ ਹਾਂ ਕਿ ਢਾਂਚਿਆਂ ਤੇ ਉਪਾਅ ਕਰਨ ਤੋਂ ਪਹਿਲਾਂ ਅਸਲ ਵਿੱਚ ਕੁਝ ਨਹੀਂ ਕੀਤਾ ਜਾ ਰਿਹਾ ਜੋ ਲੋਕਾਂ ਨੂੰ ਉਹਨਾਂ ਦੇ ਅਪਾਰਟਮੈਂਟ ਨੂੰ ਗੁਆਉਣ ਤੋਂ ਰੋਕ ਸਕਦਾ ਹੈ ਤੇ ਕਿਰਾਏ ਨੂੰ ਬਿਹਤਰ ਢੰਗ ਨਾਲ ਨਿਯੰਤਰਿਤ ਕਰ ਸਕਦਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਉਧਰ ਸਟੈਟਿਸਟਿਕਸ ਕੈਨੇਡਾ ਦਾ ਨਵਾਂ ਡੇਟਾ ਦਰਸਾਉਂਦਾ ਹੈ ਕਿ ਦੋ ਹਜ਼ਾਰ ਬਾਈ ਵਿੱਚ ਨੋਵਾ ਸਕੋਸ਼ੀਆ ਦੀ ਗਰੀਬੀ ਤੇ ਭੋਜਨ ਅਸੁਰੱਖਿਆ ਦੀਆਂ ਦਰਾਂ ਕਿਸੇ ਵੀ ਸੂਬੇ ਨਾਲੋਂ ਸਭ ਤੋਂ ਵੱਧ ਹੈ ਤੇ ਸੂਬੇ ਦੇ ਫੂਡ ਬੈਂਕਾਂ ਦੇ ਸਭ ਤੋਂ ਵੱਡੇ ਨੈਟਵਰਕ ਦੇ ਮੁਖੀ ਦਾ ਕਹਿਣਾ ਹੈ ਕਿ ਉਦੋਂ ਤੋਂ ਚੀਜ਼ਾਂ ਸਿਰਫ ਵਿਗੜ ਗਈਆਂ ਨੇ। ਦੋ ਹਜ਼ਾਰ ਬਾਈ ਦੇ ਵਿੱਚ ਨੋਵਾ ਸਕੋਸ਼ੀਆ ਦੇ ਲਗਭਗ ਅਠਾਈ ਦਸ਼ਮਲਵ ਨੌਂ ਫੀਸਦੀ ਪਰਿਵਾਰਾਂ ਨੂੰ ਭੋਜਨ ਅਸੁਰੱਖਿਅਤ ਮੰਨਿਆ ਗਿਆ ਸੀ, ਯਾਨੀ ਕਿ ਵਿੱਤੀ ਰੁਕਾਵਟਾਂ ਦੇ ਕਾਰਨ ਲੋਕਾਂ ਦੇ ਕੋਲ ਭੋਜਨ ਤੱਕ ਨਾਕਾਫੀ ਪਹੁੰਚ ਸੀ। ਰਾਸ਼ਟਰੀ ਤੌਰ ਤੇ ਲਗਭਗ ਅੱਠ ਦਸ਼ਮਲਵ ਸੱਤ ਮਿਲੀਅਨ ਲੋਕ ਜਾਂ ਆਬਾਦੀ ਦਾ ਬਾਈ ਦਸ਼ਮਲਵ ਨੌਂ ਫੀਸਦੀ ਅਜਿਹੇ ਪਰਿਵਾਰਾਂ ਦੇ ਵਿੱਚ ਰਹਿੰਦੇ ਸਨ ਜਿਨ੍ਹਾਂ ਨੇ ਕਿਸੇ ਕਿਸਮ ਦੀ ਭੋਜਨ ਅਸੁਰੱਖਿਆ ਦੀ ਰਿਪੋਰਟ ਕੀਤੀ ਸੀ। ਇੱਕ ਸੌ ਚਾਲੀ ਫੂਡ ਬੈਂਕਾਂ ਨੂੰ ਭੋਜਨ ਵੰਡਣ ਵਾਲੇ ਫੀਡ ਨੋਵਾ ਸਕੋਸ਼ੀਆ ਦੇ ਕਾਰਜਕਾਰੀ ਨਿਰਦੇਸ਼ਕ ਨੇ ਕਿਹਾ ਹੈ ਕਿ ਅੱਜ ਸੂਬੇ ਦੀ ਸਥਿਤੀ ਹੋਰ ਵੀ ਮਾੜੀ ਹੈ। ਕੈਨੇਡੀਅਨ ਇਨਕਮ ਸਰਵੇ ਦਾ ਡੇਟਾ ਜਾਰੀ ਕੀਤਾ ਗਿਆ, ਜਿਸ ਵਿੱਚ ਪਾਇਆ ਗਿਆ ਕਿ ਨੋਵਾ ਸਕੋਸ਼ੀਆ ਦੇ ਸੱਤ ਦਸ਼ਮਲਵ ਤਿੰਨ ਫੀਸਦੀ ਪਰਿਵਾਰਾਂ ਨੂੰ ਗੰਭੀਰ ਭੋਜਨ ਅਸੁਰੱਖਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਆਪਣਾ ਖਾਣਾ ਘਟਾ ਰਹੇ ਸਨ ਜਾਂ ਭੋਜਨ ਤੋਂ ਬਿਨਾਂ ਦਿਨ ਕੱਟ ਰਹੇ ਸਨ। ਭੋਜਨ ਦੀ ਅਸੁਰੱਖਿਆ ਨੌਜਵਾਨ ਨੋਵਾ ਸਕੋਸ਼ੀਆ ਦੇ ਵਿੱਚ ਸਭ ਤੋਂ ਵੱਧ ਸੀ। ਦੋ ਹਜ਼ਾਰ ਬਾਈ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਚਾਲੀ ਦਸ਼ਮਲਵ ਪੰਜ ਫੀਸਦੀ ਬੱਚੇ ਭੋਜਨ ਅਸੁਰੱਖਿਅਤ ਵਜੋਂ ਦਰਜ ਕੀਤੇ ਗਏ ਸਨ। ਭੋਜਨ ਅਸੁਰੱਖਿਆ ਲਈ ਅਗਲਾ ਸਭ ਤੋਂ ਵੱਧ ਜੋਖਮ ਸਮੂਹ ਅਠਾਰਾਂ ਤੋਂ ਚੌਵੀ ਸਾਲ ਦੇ ਵਿਚਕਾਰ ਸੈਂਤੀ ਫੀਸਦੀ ਤੋਂ ਵੱਧ ਹੈ। ਇਹ ਅੰਕੜੇ ਦੁਖਦਾਈ ਤੇ ਨਿਰਾਸ਼ਾਜਨਕ ਨੇ। ਮਾਹਰਾਂ ਮੁਤਾਬਕ ਫੂਡ ਬੈਂਕਾਂ ਦੇ ਬਾਹਰ ਲਾਈਨ ਅਪ ਹੈ। ਫੂਡ ਬੈਂਕਾਂ ਨੂੰ ਦੇਖੋ ਤਾਂ ਉਹਨਾਂ ਦੇ ਕੋਲ ਇਸ ਵੱਧ ਰਹੇ ਰੁਝਾਨ ਨੂੰ ਸਾਂਭਣ ਦੀ ਸਮਰੱਥਾ ਨਹੀਂ ਹੈ। ਅੰਕੜੇ ਦਰਸਾਉਂਦੇ ਨੇ ਕਿ ਨੋਵਾ ਸਕੋਸ਼ੀਆ ਦੀ ਗਰੀਬੀ ਦਰ ਇੱਕ ਸਾਲ ਪਹਿਲਾਂ ਅੱਠ ਦਸ਼ਮਲਵ ਛੇ ਫੀਸਦੀ ਤੋਂ ਵੱਧ ਕੇ ਦੋ ਹਜ਼ਾਰ ਬਾਈ ਵਿੱਚ ਤੇਰਾਂ ਦਸ਼ਮਲਵ ਇੱਕ ਫੀਸਦੀ ਹੋ ਗਈ। ਇਹ ਵੀ ਸਾਰੇ ਪ੍ਰਾਂਤਾਂ ਦੇ ਵਿੱਚ ਸਭ ਤੋਂ ਉੱਚੀ ਦਰ ਹੈ। ਇਹ ਦੋ ਹਜ਼ਾਰ ਬਾਈ ਵਿੱਚ ਗਰੀਬੀ ਦੀ ਹੱਦ ਤੋਂ ਹੇਠਾਂ ਆਉਣ ਵਾਲੇ ਨੌਂ ਦਸ਼ਮਲਵ ਨੌਂ ਫੀਸਦੀ ਲੋਕਾਂ ਦੀ ਰਾਸ਼ਟਰੀ ਔਸਤ ਤੋਂ ਬਹੁਤ ਜ਼ਿਆਦਾ ਹੈ। ਸਟੈਟਿਸਟਿਕਸ ਕੈਨੇਡਾ ਗਰੀਬੀ ਨੂੰ ਪਰਿਭਾਸ਼ਿਤ ਕਰਨ ਦੇ ਲਈ ਮਾਰਕੀਟ ਬਾਸਕਟ ਮਾਪ ਨਾਮਕ ਜਿਹੜੀ ਮਾਡਲ ਦੀ ਵਰਤੋਂ ਕਰਦਾ ਹੈ, ਜਿਸ ਦਾ ਮਤਲਬ ਹੈ ਕਿ ਇੱਕ ਪਰਿਵਾਰ ਗਰੀਬੀ ਦੇ ਵਿੱਚ ਰਹਿ ਰਿਹਾ ਮੰਨਿਆ ਜਾਂਦਾ ਹੈ ਜੇਕਰ ਉਹ ਸਧਾਰਨ ਬੁਨਿਆਦੀ ਜੀਵਨ ਪੱਧਰ, ਜਿਸ ਵਿੱਚ ਭੋਜਨ, ਕੱਪੜੇ ਤੇ ਜੁੱਤੀਆਂ, ਆਵਾਜਾਈ ਦੇ ਖਰਚੇ ਸ਼ਾਮਿਲ ਨੇ, ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਜੀ ਤੇ ਅੱਗੇ ਦੇਖਦੇ ਹਾਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਖਬਰ ਇਹ ਹੈ ਕਿ ਅੱਜ ਸਿਟੀ ਆਫ ਐਡਮਿੰਟਨ the police ਨੇ ਗੱਲਬਾਤ ਕਰਕੇ ਦੱਸਿਆ ਕਿ ਜਿਹੜੇ ਪਿੱਛੇ ਜਿਹੇ ਸਾਊਥ ਏਸ਼ੀਅਨ ਬਿਜ਼ਨੈਸਸ ਤੋਂ ਫਿਰੌਤੀਆਂ ਦੀਆਂ ਮੰਗਾਂ ਕਰ ਰਹੇ ਸੀਗੇ ਤੇ ਤਿੰਨ ਡਰਾਈਵ ਬਾਈ ਸ਼ੂਟਿੰਗਸ ਜਿਹੜੀਆਂ ਹੋਈਆਂ ਸੀਗੀਆਂ, ਉਹ ਕਹਿੰਦੇ ਉਹ ਫਿਰੌਤੀਆਂ ਦੇ ਨਾਲ ਹੀ ਕਨੈਕਟਡ ਸੀਗੀਆਂ ਜਿਹੜੀਆਂ ਡਰਾਈਵ ਬਾਈ ਸ਼ੂਟਿੰਗ ਸੀਗੀਆਂ। ਇਹ ਐਡਮਿੰਟਨ ਪੁਲਿਸ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਦੱਸੀ ਹੈਗੀ ਹੈ ਜੀ ਗੱਲ। ਉਹਨਾਂ ਦਾ ਕਹਿਣਾ ਵੀ ਇਹ ਜਿਹੜੇ ਕੰਮਕਾਰ ਹੋ ਰਹੇ ਆ, ਇੱਥੇ ਲੋਕਲ ਕੁਝ ਬੰਦਿਆਂ ਨੂੰ ਮੋਹਰੇ ਕੀਤਾ ਹੋਇਆ ਔਰ ਇਹਨਾਂ ਨੂੰ ਪਿੱਛੋਂ ਚਲਾਉਣ ਵਾਲੇ ਜਿਹੜੇ ਆ ਉਹ ਭਾਰਤ ਵਰਸ਼ ਵਿੱਚ ਬੈਠੇ ਆ ਔਰ ਉਹ ਲੋਕ ਐਕਸਪਲੋਇਟ ਕਰ ਰਹੇ ਨੇ ਇੱਥੇ ਵਾਲੇ ਲੋਕਾਂ ਨੂੰ। ਇਹ ਪੁਲਿਸ ਦਾ ਦੋਸ਼ ਹੈ ਜੀ ਉਹਨਾਂ ਤੇ ਵੀ ਇਸ ਤਰ੍ਹਾਂ ਨਾਲ ਇਹ ਕੰਮਕਾਰ ਹੋ ਰਿਹਾ ਹੈਗਾ। ਇਹ ਸਟਾਫ ਸਾਰਜੈਂਟ ਐਰਿਕ ਸਟੂਅਰਟ ਹੋਰਾਂ ਨੇ ਇਹ ਗੱਲ ਆਖੀ ਆ। ਉਹ ਹੈਗੇ ਨੇ ਫਾਇਰ ਆਰਮਸ ਤੇ ਗੈਂਗਸ ਯੂਨਿਟ ਦੇ ਮੁਖੀ, ਤੇ ਉਹਨਾਂ ਨਾਲ ਇਹ ਗੱਲ ਦੱਸੀ ਕਿ ਇੱਕ ਦਸੰਬਰ ਇੱਕੀ ਨੂੰ ਸ਼ੂਟਿੰਗ ਹੋਈ ਸੀ ਨਾਰਥ ਸਾਈਡ ਦੇ ਵਿੱਚ, ਸਾਈ ਬੇਕਰ ਨੇਬਰਹੁੱਡ ਆ, ਉੱਥੇ ਇੱਕ ਪਰਿਵਾਰ ਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਲੱਕੀਲੀ ਕੋਈ ਵਿਅਕਤੀ ਉੱਥੇ ਫੱਟੜ ਨਹੀਂ ਸੀ ਹੋਇਆ, ਹਾਲਾਂਕਿ ਪਰਿਵਾਰ ਦੇ ਚਾਰ ਜੀ ਉੱਥੇ ਘਰ ਵਿੱਚ ਸੀਗੇ, ਰਾਤ ਦਾ ਟਾਈਮ ਸੀਗਾ, ਲੇਟ ਨਾਈਟ, ਪਰ ਉਹ ਬਚਾ ਰਿਹਾ। ਫਿਰ ਉਹ ਤੋਂ ਬਾਅਦ ਇੱਕ ਸ਼ੂਟਿੰਗ ਵਿਨੀਪੈਗ ਵਿੱਚ ਹੁੰਦੀ ਹੈ ਜੀ, ਔਰ ਉੱਥੇ ਵੀ ਇੱਕ ਪਰਿਵਾਰ ਤੇ ਗੋਲੀਆਂ ਚਲਾਈਆਂ ਗਈਆਂ ਘਰ ਦੇ ਵਿੱਚ, ਪਰ ਉੱਥੇ ਵੀ ਕੋਈ ਵਿਅਕਤੀ ਫੱਟੜ ਨਹੀਂ ਹੋਇਆ। ਉੱਥੋਂ ਪਤਾ ਲੱਗਾ ਵੀ ਇੱਕ ਕਾਲੇ ਐਸ ਯੂ ਦੇ ਐਸ ਯੂ ਵੀ ਦੇ ਵਿੱਚ ਵਿਅਕਤੀ ਜਿਹੜੇ ਆਏ ਆ ਔਰ ਉੱਥੇ ਗੋਲੀਆਂ ਚਲਾ ਕੇ ਗਏ ਨੇ। ਫਿਰ ਤੀਸਰੀ ਘਟਨਾ ਜਿਹੜੀ ਹੈ ਜੀ, ਉਹ ਫਿਰ ਇੱਥੇ ਐਡਮਿੰਟਨ ਦੇ ਨੇੜੇ ਸ਼ੇਰਵੁੱਡ ਪਾਰਕ ਆ, ਉੱਥੇ ਇਹ ਗੋਲੀਆਂ ਚਲਾਈਆਂ ਗਈਆਂ, ਪਰ ਲੱਕੀਲੀ ਉੱਥੇ ਵੀ ਉਸ ਘਰ ਦੇ ਵਿੱਚ ਕੋਈ ਬੰਦਾ ਨਹੀਂ ਸੀ ਆਇਆ। ਬਾਅਦ 'ਚ ਪਤਾ ਲੱਗਾ ਵੀ ਸ਼ਾਇਦ ਉਹ ਜਿਹੜਾ ਜੀ ਉਹਨਾਂ ਤੋਂ ਗਲਤੀ ਦੇ ਨਾਲ ਉਸ ਘਰ ਨੂੰ ਮਤਲਬ ਹਿੱਟ ਕੀਤਾ ਗਿਆ। ਇਹ ਕਰਦੇ ਕਰਾਉਂਦੇ ਪੁਲਿਸ ਨੇ ਪਿੱਛੇ ਜਿਹੇ ਜਿਹੜੇ ਜੀ ਪੰਜ ਛੇ ਵਿਅਕਤੀ ਜਿਹੜੇ ਆ ਉਹ ਇੱਥੇ ਐਡਮਿੰਟਨ ਸ਼ਹਿਰ ਦੇ ਚਾਰਜ ਕੀਤੇ ਸੀਗੇ, ਬਾਅਦ ਦੇ ਵਿੱਚ ਉਹ ਬੇਲ ਤੇ ਰਿਹਾ ਹੋ ਗਏ ਸੀਗੇ। ਪਰ ਇਹ ਜਿਹੜਾ ਗੋਲੀਆਂ ਚਲਾਉਣ ਵਾਲਾ ਇੱਕ ਵਿਅਕਤੀ ਆ, ਅ, ਉਹਦਾ ਨਾਂ ਹੈਗਾ ਜੀ ਅਰਜੁਨ ਸਹਨਾਨ, ਉੱਨੀ ਸਾਲਾਂ ਦਾ ਆ। ਇਹਨੂੰ ਪੁਲਿਸ ਨੇ ਇੱਕ ਦਿਨ ਕਿਤੇ ਫੜ ਵੀ ਲਿਆ, ਅ, ਜਿਹੜਾ ਆਮ ਪੁਲਿਸ ਸਟਾਪ ਹੁੰਦਾ ਉਹਦੇ ਵਿੱਚ ਉਹ ਫੜਿਆ ਗਿਆ ਅ, ਤੇ ਉਹ ਪੁਲਿਸ ਨੇ ਫੜ ਕੇ ਉਹਨੂੰ ਬਾਅਦ ਦੇ ਵਿੱਚ ਉਹਦੀ ਬੇਲ ਹੀਅਰਿੰਗ ਹੋਈ ਤਾਂ ਉਹਨੂੰ ਛੱਡ ਦਿੱਤਾ ਗਿਆ। ਉਸ ਵੇਲੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਸ਼ੂਟਿੰਗ ਵਾਲੇ ਸਿਲਸਿਲੇ ਦੇ ਵਿੱਚ ਵੀ ਲੋੜੀਂਦਾ ਬੰਦਾ ਹੈਗਾ। ਹੁਣ ਪੁਲਿਸ ਨੇ ਕੈਨੇਡਾ ਵਾਈਡ ਉਹਦੇ ਵਾਰੰਟ ਕੱਢੇ ਹੋਏ ਨੇ ਅਰਜੁਨ ਸਹਨਾਨ ਦੇ ਔਰ ਉਹਦੀ ਭਾਲ ਕੀਤੀ ਜਾ ਰਹੀ ਹੈ। ਉਹਨਾਂ ਨੂੰ ਇਹ ਵੀ ਸ਼ੱਕ ਹੈ ਕਿ ਉਹਨੇ ਇਹ ਘਟਨਾਵਾਂ ਕਰਨ ਤੋਂ ਪਹਿਲਾਂ ਇੰਡੀਆ ਦੀ ਟਿਕਟ ਬੁੱਕ ਕਰਾਈ ਹੋਈ ਸੀਗੀ ਔਰ ਉਹ ਜਹਾਜ਼ੇ ਚੜ੍ਹ ਕੇ ਤੇ ਇੰਡੀਆ ਨੂੰ ਜਾ ਚੁੱਕਾ ਹੈ ਅ, ਔਰ ਉਹ ਹੁਣ ਕੋਸ਼ਿਸ਼ ਕਰਨਗੇ ਕਿ ਉੱਥੋਂ ਸ਼ਾਇਦ ਸਾਨੂੰ ਜਿਹੜੀ ਆ ਕੋਆਪਰੇਸ਼ਨ ਮਿਲੇ ਤੇ ਅਸੀਂ ਉਸ ਬੰਦੇ ਨੂੰ ਲੈ ਕੇ ਆਈਏ। ਇਹਨਾਂ ਗੱਲਾਂ ਦੇ ਵਿੱਚ ਹੀ ਅ, ਇੱਕ ਨਾ ਜੀ ਟਾਸਕ ਫੋਰਸ ਤਿਆਰ ਕੀਤੀ ਗਈ ਆ, ਅ, ਜਿਹਨੂੰ ਮਤਲਬ ਹੈੱਡ ਕਰ ਰਹੇ ਨੇ ਅ, ਵੈਨਕੂਵਰ ਤੋਂ ਰਿਚਮੰਡ ਸਿਟੀ ਕਾਉਂਸਲ ਦੇ ਕਾਉਂਸਲਰ ਅ, ਕਾਸ਼ ਹੀਦ ਹੋਰੀ, ਜਿਹੜੇ ਪਹਿਲਾਂ ਪੁਲਿਸ ਚੀਫ ਵੀ ਰਹੇ ਨੇ ਉੱਥੇ। ਅ, ਉਹ ਕਹਿੰਦੇ ਵੀ ਇਹ ਜਿਹੜੀ ਗੱਲਬਾਤ ਹੈ ਵੀ ਬੜੀ ਮੁਸ਼ਕਲ ਆ, ਉੱਥੋਂ ਕਿਸੇ ਦਾ ਇਸ ਤਰ੍ਹਾਂ ਤੁਹਾਨੂੰ ਕੋਆਪਰੇਸ਼ਨ ਨਹੀਂ ਮਿਲ ਸਕਦੀ। ਹੋ ਸਕਦਾ ਇਹਨਾਂ ਬੰਦਿਆਂ ਦੇ ਪਹਿਲਾਂ ਹੀ ਉੱਥੋਂ ਦੀ ਅਥਾਰਟੀਜ਼ ਦੇ ਨਾਲ ਜਿਹੜੇ ਆ ਕਨੈਕਸ਼ਨ ਹੋਣਗੇ ਤੇ ਨਾ ਹੀ ਉਹ ਕਹਿੰਦੇ ਵੀ ਅ, ਉੱਥੋਂ ਕਿਸੇ ਵਿਅਕਤੀ ਨੂੰ ਤੁਸੀਂ ਐਕਸਟਰਾਡਾਈਟ ਕਰਕੇ ਲਿਆਉਣ ਲਈ ਤੁਹਾਨੂੰ ਕੋਈ ਉੱਥੋਂ ਮਦਦ ਮਿਲ ਸਕਦੀ ਆ। ਸੋ ਇਹ ਅ, ਗੱਲ ਕਾਸ਼ ਹੀਦ ਹੋਰਾਂ ਨੇ ਦੱਸੀ ਆ, ਪਰ ਪੁਲਿਸ ਨੇ ਇਸ ਵਿਅਕਤੀ ਅਰਜੁਨ ਸਹਿਨਾਨ, ਜਿਹੜਾ ਉੱਨੀ ਵਰਿਆਂ ਦਾ, ਅ, ਇਹਦੇ ਕੈਨੇਡਾ ਵਾਈਡ ਵਾਰੰਟ ਕੱਢ ਦਿੱਤੇ ਨੇ, ਉਹਦੀ ਭਾਲ ਹੋ ਰਹੀ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।